ਛੱਡਿਆ ਵਾ।
ਬਾਈ, ਮੇਰਾ ਨਾਮ ਕੁਲਵੀਰ ਸਿੰਘ ਹੈ। ਮੈਂ ਗੁਰੂ ਨਾਨਕ ਨਗਰ ਦਾ ਰਹਿਣ ਵਾਲਾ ਹਾਂ, 3 ਨੰਬਰ ਲੇਕ ਕੋਲ। ਮੇਰੀ ਮੰਮੀ ਨੇ ਥਰਮਲ ਥਾਣੇ ਦੇ SI ਨਾਲ ਗੱਲ ਕਰੀ ਸੀ ਕਿ ਸਾਡੇ ਵੀ ਮੈਂ ਯਾਨੀ ਕਿ ਕੁਲਵੀਰ ਸਿੰਘ ਨਸ਼ਾ ਕਰਦਾ ਹਾਂ, ਵੀ ਮੈਨੂੰ ਹਸਪਤਾਲ ਵਿੱਚ ਨਸ਼ਾ ਛੁਡਾਊ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਵੇ। ਅਤੇ ਇਸ ਦੌਰਾਨ ਉਹ ਕਹਿੰਦੇ ਵੀ ਹਾਂ, ਅਸੀਂ ਦਾਖਲ ਕਰਵਾ ਦੇਵਾਂਗੇ, ਅਤੇ ਉਹ ਆ ਗਏ ਅਤੇ ਨਾਲ ਮੇਰੀ ਮਾਸੀ ਦੇ ਬੇਟੇ ਨੂੰ ਵੀ ਲੈ ਗਏ ਮੇਰੇ ਨਾਲ ਹੀ। ਉਹ ਵੀ ਨਸ਼ਾ ਕਰਦਾ ਸੀਗਾ ਅਤੇ ਸਾਨੂੰ ਦੋਨਾਂ ਨੂੰ ਥਾਣੇ ਵਿੱਚ ਲੈ ਜਾ ਕੇ ਉਹਨਾਂ ਨੇ ਸਾਡੇ 'ਤੇ 5 ਗ੍ਰਾਮ ਹੈਰੋਇਨ ਦਾ ਪਰਚਾ ਪਾ ਦਿੱਤਾ, ਨਾ ਕਿ ਸਾਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ, ਬਲਕਿ ਸਾਡੇ 'ਤੇ 5 ਗ੍ਰਾਮ ਚਿੱਟੇ ਦਾ ਪਰਚਾ ਪਾ ਦਿੱਤਾ ਨਜਾਇਜ਼।
ਬੀਤੇ ਕੱਲ ਇੱਕ ਸੋਸ਼ਲ ਮੀਡੀਆ ਦੇ ਉੱਪਰ ਮੈਸੇਜ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਕਿ ਇੱਕ ਵਿਅਕਤੀ ਦੱਸ ਰਿਹਾ ਹੈ ਕਿ ਉਸ ਦੇ ਵੱਲੋਂ ਪੁਲਿਸ ਨੂੰ ਜਦੋਂ ਦੱਸਿਆ ਗਿਆ ਕਿ ਉਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਹੋ ਕੇ ਨਸ਼ਾ ਛੱਡਣਾ ਚਾਹੁੰਦੇ ਨੇ, ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਥਾਣੇ ਬੁਲਾ ਕੇ ਬਕਾਇਦਾ ਉਹਨਾਂ ਦੇ ਉੱਪਰ ਇੱਕ ਪਰਚਾ ਦਰਜ ਕਰਨ ਦੀ ਜਿਹੜੀ ਗੱਲ ਇਸ ਵਾਇਰਲ ਆਡੀਓ ਦੇ ਵਿੱਚ ਦੱਸੀ ਜਾ ਰਹੀ ਹੈ, ਜੋ ਕਿ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਵੀ ਹੋ ਰਿਹਾ ਹੈ ਤੇ ਲੋਕ ਵੀ ਤਰ੍ਹਾਂ ਤਰ੍ਹਾਂ ਦੇ ਸਵਾਲ ਇਸ ਨੂੰ ਲੈ ਕੇ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ। ਪਰ ਇਸ ਮੈਸੇਜ ਦੀ ਅਸਲ ਸੱਚਾਈ ਜਦੋਂ ਸਾਡੀ ਟੀਮ ਪੁਲਿਸ ਅਧਿਕਾਰੀਆਂ ਕੋਲ ਜਾਣਨ ਲਈ ਪਹੁੰਚੀ, ਤਾਂ ਇਸ ਦੇ ਵਿੱਚ ਬਹੁਤ ਹੀ ਅਹਿਮ ਖੁਲਾਸੇ ਜਿਹੜੇ ਉਹ ਨਿਕਲ ਕੇ ਸਾਹਮਣੇ ਆਏ। ਸੋ ਕੀ ਨੇ ਉਹ ਖੁਲਾਸੇ ਅਤੇ ਇਸ ਆਡੀਓ ਜਿਹੜੀ ਵਾਇਰਲ ਹੋ ਰਹੀ ਹੈ, ਇਸ ਦਾ ਸੱਚ ਕੀ ਹੈ, ਇਹ ਸਾਰਾ ਕੁਝ ਹੀ ਤੁਹਾਨੂੰ ਸੁਣਵਾਉਂਦੇ ਹਾਂ ਬਠਿੰਡਾ ਪੁਲਿਸ ਦੇ ਐਸਪੀ ਸਿਟੀ ਨਰਿੰਦਰ ਸਿੰਘ ਦੀ ਜ਼ੁਬਾਨੀ।
ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕੁਲਵੀਰ ਸਿੰਘ ਨਾਂ ਦਾ ਵਿਅਕਤੀ ਜਿਹੜਾ ਹੈਗਾ ਆਪਣੇ ਆਪ ਨੂੰ ਦੱਸ ਰਿਹਾ ਹੈ ਤੇ ਇਹ ਗੁਰੂ ਨਾਨਕ ਨਗਰ ਜਿਹੜਾ ਹੈਗਾ ਥਾਣਾ ਥਰਮਲ ਦੇ ਏਰੀਏ ਦੇ ਵਿੱਚ ਰਹਿਣ ਵਾਲਾ ਹੈ। ਤੇ ਇਹ ਦੱਸ ਰਿਹਾ ਵੀ ਜਿਹੜਾ ਇੱਕ ਇਹਦੀ ਮਾਂ ਨੇ ਜਿਹੜੇ ਫੋਨ ਕੀਤਾ ਸੀਗਾ ਥਾਣੇ ਦੇ ਵਿੱਚ ਕਿ ਮੇਰਾ ਮੁੰਡਾ ਜਿਹੜਾ ਹੈਗਾ ਨਸ਼ਾ ਕਰਨ ਦਾ ਆਦੀ ਹੈ ਤੇ ਇਹਦਾ ਜਿਹੜਾ ਹੈਗਾ ਨਸ਼ਾ ਛੁਡਾਉਣ ਵਾਸਤੇ ਜਿਹੜਾ ਹੈਗਾ ਦਾਖਲ ਕਰਵਾਇਆ ਜਾਵੇ। ਤੇ ਉਹਨਾਂ ਵੱਲੋਂ ਐਲੀਗੇਸ਼ਨ ਲਗਾਇਆ ਗਿਆ ਕਿ ਬਾਅਦ ਦੇ ਵਿੱਚ ਪੁਲਿਸ ਵੱਲੋਂ ਉਹਨਾਂ ਦੇ ਉੱਪਰ 5.5 ਗ੍ਰਾਮ ਦਾ ਮੁਕੱਦਮਾ ਜਿਹੜਾ ਹੈਗਾ ਹੈਰੋਇਨ ਦਾ ਦਰਜ ਕਰ ਦਿੱਤਾ ਗਿਆ, ਜਿਸ ਦੇ ਵਿੱਚ ਜਿਹੜੀ ਹੈਗੀ ਹੈ ਵੈਰੀਫਾਈ ਕੀਤਾ ਗਿਆ ਔਨ ਗਰਾਊਂਡ ਦੇ ਉੱਪਰ ਜਾ ਕੇ, ਜਿਸ ਦੇ ਵਿੱਚ ਵੈਰੀਫਿਕੇਸ਼ਨ ਤੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਜਿਹੜਾ ਕੁਲਵੀਰ ਸਿੰਘ ਹੈ, ਇਹ ਨਸ਼ਾ ਕਰਨ ਦਾ ਨਾਲ ਨਾਲ ਨਸ਼ਾ ਵੇਚਣ ਦਾ ਆਦੀ ਹੈ। ਇਹਦੇ ਉੱਪਰ ਪਹਿਲਾਂ ਵੀ 3500 ਗੋਲੀਆਂ ਟਰਾਮਾਡੋਲ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ, ਇੱਕ ਹੈਰੋਇਨ ਦਾ ਮੁਕੱਦਮਾ ਦਰਜ ਹੈ। ਇਸ ਦੀ ਘਰਵਾਲੀ ਦੇ ਉੱਪਰ ਇੱਕ ਹੈਰੋਇਨ ਦਾ ਮੁਕੱਦਮਾ ਦਰਜ ਹੈ। ਜਿਹੜਾ ਨਾਲ ਕੁਲਵੀਰ ਸਿੰਘ ਹੈਗਾ, ਦੂਸਰਾ ਦੋਸ਼ੀ ਜਸਵੀਰ ਸਿੰਘ ਹੈ, ਉਸ ਦੀ ਭੈਣ ਦੇ ਉੱਪਰ ਵੀ ਇੱਕ ਹੈਰੋਇਨ ਦਾ ਮੁਕੱਦਮਾ ਦਰਜ ਹੈਗਾ। ਸੋ ਬੇਸਿਕਲੀ ਇਹਨਾਂ ਦੇ ਉੱਪਰ ਤੇ ਇਹਨਾਂ ਦੇ ਨਾਲ ਇਹਨਾਂ ਦੇ ਪਰਿਵਾਰ ਦੇ ਉੱਪਰ ਹੈਰੋਇਨ ਦੀ ਤਸਕਰੀ ਦੇ ਨਾਲ ਨਾਲ ਗੋਲੀਆਂ ਦੀ ਤਸਕਰੀ ਦੇ ਮੁਕੱਦਮੇ ਵੀ ਦਰਜ ਹੈਗੇ ਨੇ। ਜਿਹੜੀ ਇਹ ਆਵਾਜ਼ ਹੈਗੀ ਹੈ, ਇਹਨੂੰ ਵੀ ਵੈਰੀਫਾਈ ਕੀਤਾ ਗਿਆ। ਇਹਦੀ ਮਾਂ ਤੋਂ ਜਿਹੜੀ ਹੈਗੀ ਇਹਦੀ ਆਵਾਜ਼ ਪਛਾਣ ਕਰਵਾਈ ਗਈ, ਜਿਸ ਨੇ ਮੰਨਿਆ ਕਿ ਜਿਹੜੀ ਆਵਾਜ਼ ਹੈਗੀ ਹੈ ਇਹ ਉਸਦੇ ਲੜਕੇ ਦੀ ਨਹੀਂ ਹੈ, ਇਹਦੀ ਕਿਸੇ ਹੋਰ ਦੀ ਆਵਾਜ਼ ਜਿਹੜੀ ਹੈਗੀ ਹੈ ਇਹ ਹੈਗੀ ਹੈ। ਸੋ ਬੇਸਿਕਲੀ ਜਿਹੜੀ ਇਹ ਇੱਕ ਸਾਜ਼ਿਸ਼ ਦੇ ਤਹਿਤ ਇੱਕ ਆਡੀਓ ਬਣਾ ਕੇ ਉਹਦੇ ਨਾਮ ਦੇ ਉੱਪਰ ਇਸ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤਾ ਗਿਆ। ਮੇਨ ਮਕਸਦ ਹੈਗਾ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ, ਬਠਿੰਡਾ ਪੁਲਿਸ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਨਸ਼ਾ ਦੇ ਵਿਰੁੱਧ ਜਿਹੜੀ ਕਾਰਵਾਈ ਚਲਾਈ ਜਾ ਰਹੀ ਹੈ, ਇਸ ਦੇ ਵਿੱਚ ਸਾਨੂੰ ਜਿਹੜਾ ਹੈਗਾ ਪੁਲਿਸ ਨੂੰ ਜਿਹੜਾ ਹੈਗਾ ਰੋਕਣ ਵਾਸਤੇ ਕਿ ਪੁਲਿਸ ਸਾਡੇ ਘਰਾਂ ਦੇ ਉੱਪਰ ਰੇਡ ਨਾ ਕਰੇ ਜਾਂ ਪੁਲਿਸ ਜਿਹੜੀ ਹੈਗੀ ਬੈਕਫੁੱਟ ਤੇ ਆ ਜਾਵੇ। ਸੋ ਬੇਸਿਕਲੀ ਸਾਡੇ ਵੱਲੋਂ ਇਹ ਬਿਲਕੁਲ ਕਲੀਅਰ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਇਸ ਨਸ਼ੇ ਦੇ ਵਿੱਚ ਲੱਗਿਆ ਹੋਇਆ, ਤਸਕਰੀ ਦੇ ਵਿੱਚ ਲੱਗਿਆ ਹੋਇਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਜਿਹੜਾ ਬੰਦਾ ਐਡਿਕਟ ਹੈਗਾ ਉਹ ਅਪਰੋਚ ਕਰੂਗਾ, ਉਹਨੂੰ ਅਸੀਂ ਜਿਹੜਾ ਹੈਗਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਵਾਂਗੇ, ਉਹਦਾ ਨਸ਼ਾ ਛਡਾਉਣ ਵਾਸਤੇ ਕੋਸ਼ਿਸ਼ ਕੀਤੀ ਜਾਵੇਗੀ।
ਇਹ ਸਰ ਕਿੰਨੇ ਦੇਰ ਤੋਂ ਕੰਮ ਕਰ ਰਿਹਾ ਪਹਿਲਾਂ?
ਇਹ ਕਾਫੀ ਦੇਰ ਤੋਂ ਕਰ ਰਿਹਾ। ਇਹਦੇ ਵਿੱਚ ਜਿਵੇਂ ਮੈਂ ਦੱਸਿਆ ਕਿ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ ਹੈਰੋਇਨ ਦਾ, ਸੌਰੀ ਗੋਲੀਆਂ ਦਾ, 3500 ਟਰਾਮਾਡੋਲ ਗੋਲੀਆਂ ਦਾ। ਸੋ ਇਹਨਾਂ ਦੇ ਨਾਲ ਨਾਲ ਇਹਦੀ ਵਾਈਫ ਤੇ ਦੂਜੇ ਦੋਸ਼ੀ ਦੀ ਭੈਣ ਦੇ ਵੀ ਮੁਕੱਦਮੇ ਦਰਜ ਨੇ ਹੈਰੋਇਨ ਦੇ। ਇਸ ਦੇ ਨਾਲ ਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਸਾਰਿਆਂ ਨੂੰ ਅਪੀਲ ਵੀ ਕਰਨੀ ਚਾਹਾਂਗਾ ਕਿ ਜਦੋਂ ਵੀ ਕੋਈ ਇਦਾਂ ਦੀ ਆਡੀਓ ਜਾਂ ਕੋਈ ਇਨਫੋਰਮੇਸ਼ਨ ਸੋਸ਼ਲ ਮੀਡੀਆ ਦੇ ਉੱਪਰ ਪਾਉਂਦਾ ਤਾਂ ਕਿਰਪਾ ਕਰਕੇ ਉਹਦੀ ਜਾਂਚ ਕੀਤੀ ਜਾਵੇ ਪਹਿਲਾਂ। ਬਿਨਾਂ ਜਾਂਚ ਕੀਤੇ ਕਿਸੇ ਵੀ ਇਨਫੋਰਮੇਸ਼ਨ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਇਨਫੋਰਮੇਸ਼ਨ ਨੂੰ ਖਬਰ ਦਾ ਰੂਪ ਨਾ ਦਿੱਤਾ ਜਾਵੇ। ਇਸ ਦੇ ਨਾਲ ਜਿਹੜੀ ਹੈਗੀ ਸਮਾਜ ਦੇ ਵਿੱਚ ਇੱਕ ਨੈਗੇਟਿਵ ਇੰਪੈਕਟ ਜਾਂਦਾ ਹੈ, ਪੁਲਿਸ ਦੇ ਪ੍ਰਤੀ ਇੱਕ ਨਾ ਪੱਖੀ ਜਿਹੜੀ ਹੈਗੀ ਗੱਲ ਜਾਂਦੀ ਹੈ। ਕਿਰਪਾ ਕਰਕੇ ਇਦਾਂ ਦੀ ਚੀਜ਼ ਨੂੰ ਵਾਇਰਲ ਕਰਨ ਤੋਂ ਪਹਿਲਾਂ ਜਾਂ ਇਹਨੂੰ ਇੱਕ ਖਬਰ ਦੇ ਰੂਪ ਵਿੱਚ ਦੇਣ ਤੋਂ ਪਹਿਲਾਂ ਇਸ ਨੂੰ ਵੈਰੀਫਾਈ ਜ਼ਰੂਰ ਕੀਤਾ ਜਾਵੇ।
ਐਸਪੀ ਸਾਹਿਬ,
ਸਰ, ਉਹ ਬੰਦਾ ਜਿਹਦੀ ਆਵਾਜ਼ ਆ, ਉਹਨੂੰ ਵੀ ਸਰ ਲੱਭਿਆ ਜਾਊਗਾ?
ਨਹੀਂ, ਅਸੀਂ ਬੇਸਿਕਲੀ ਉਹਨੂੰ ਆਇਡੈਂਟੀਫਾਈ ਵੀ ਕਰ ਲਿਆ, ਲੱਭ ਲਿਆ, ਸੋ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ। ਸਾਡੀ ਟੀਮਸ ਲੱਗੀਆਂ ਹੋਈਆਂ ਨੇ, ਜਲਦੀ ਹੀ ਅਸੀਂ ਉਹਦੇ ਖਿਲਾਫ ਹੀ ਜਿਹੜਾ ਹੈਗਾ ਐਕਸ਼ਨ ਲਵਾਂਗੇ।
ਇਹ ਸਰ ਕਿੱਥੇ ਕਿੱਥੇ ਸਪਲਾਈ ਕਰਦਾ ਸੀ?
ਕਹਿੰਦੇ 2-4 ਦਿਨ ਪਹਿਲਾਂ ਇਸ ਬੰਦੇ ਤੇ ਪਰਚਾ ਵੀ ਦਿੱਤਾ ਗਿਆ, ਜਿਹੜੇ ਬੰਦੇ ਦੀ ਵੀਡੀਓ ਆਡੀਓ ਵਾਇਰਲ ਹੋਈ ਹੈ।
ਇਹ ਬੰਦਾ ਬੇਸਿਕਲੀ ਜੇਲ੍ਹ ਦੇ ਵਿੱਚ ਹੈਗਾ। ਇਹਦੇ ਉੱਪਰ 5.5 ਗ੍ਰਾਮ ਦਾ ਮੁਕੱਦਮਾ ਦਰਜ ਹੋਇਆ ਸੀਗਾ। ਇਹਦੇ ਨਾਲ ਇੱਕ ਜਿਹੜਾ ਹੋਰ ਬੰਦਾ ਸੀਗਾ ਜਿਹੜਾ ਕਿ ਖੇਤਾ ਸਿੰਘ ਬਸਤੀ ਤੇ ਰਹਿਣ ਵਾਲਾ, ਇਹ ਉਹਦੀ ਸਾਰੀ ਸ਼ਰਾਰਤ ਸੀਗੀ। ਉਹਨੇ ਇਹਦਾ ਨਾਮ ਵਰਤ ਕੇ ਇਹਦੀ ਸਾਰੀ ਮਤਲਬ ਆਇਡੈਂਟੀਟੀ ਬਣਾ ਕੇ ਤੇ ਉਹਦੇ ਜਿਹੜੀ ਆਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਰ ਲਈ। ਬੇਸਿਕਲੀ ਉਸ ਦੇ ਉੱਪਰ ਵੀ ਪਹਿਲਾਂ ਇੱਕ ਮੁਕੱਦਮਾ ਦਰਜ ਸੀਗਾ ਜਿਸ ਦੇ ਵਿੱਚ ਅਫੀਮ ਬਰਾਮਦ ਹੋਈ ਸੀ ਉਹਦੇ ਕੋਲੋਂ। ਅਸੀਂ ਟੀਮਸ ਵੱਲੋਂ ਉਹਦੀ ਆਇਡੈਂਟੀਫਿਕੇਸ਼ਨ ਕਰ ਲਈ ਗਈ ਹੈ, ਅਸੀਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਲਵਾਂਗੇ।
ਜਿਹੜੇ ਬੰਦੇ ਨੇ ਆਡੀਓ ਵਾਇਰਲ ਕੀਤੀ ਹੈ, ਇਹਦੇ ਖਿਲਾਫ ਕੋਈ ਬਣਦੀ ਕਾਰਵਾਈ ਕਰਦੇ ਹੋ?
ਡੈਫੀਨਿਟਲੀ ਅਸੀਂ ਜਿਹੜੀ ਹੈਗੀ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਇਹ ਸਰ ਕਿੱਥੇ ਕਿੱਥੇ ਸਪਲਾਈ ਕਰਦਾ ਸੀ ਮਾਲ?
ਇਹ ਜਿਹੜਾ ਬੇਸਿਕਲੀ ਜਿਹੜਾ ਗੁਰੂ ਨਾਨਕ ਨਗਰ ਦਾ ਏਰੀਆ ਹੈਗਾ, ਉਹਦੇ ਨਾਲ ਨਾਲ ਖੇਤਾ ਸਿੰਘ ਬਸਤੀ ਦਾ ਏਰੀਆ ਜਿਹੜਾ ਹੈਗਾ, ਉੱਥੇ ਇਹਦੀ ਸਪਲਾਈ ਕੀਤੀ ਜਾਂਦੀ ਸੀ।